ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਮੈਂ ਗੱਲ ਕਰਨ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਦੀ ਤੇ ਉਹਦੇ ਖਿਲਾਫ ਵਿੱਚ ਜਿਹੜੇ ਖੜੇ ਆ। ਜਦੋਂ ਦਾ ਉਹ ਆਇਆ ਪੰਜਾਬ ਦੇ ਵਿੱਚ, A to Z ਆਪਣੇ ਆਪ ਨੂੰ ਸਿੱਖਾਂ ਦੀਆਂ ਜਥੇਬੰਦੀਆਂ ਕਹਿਲਾਉਣ ਵਾਲੇ, ਵੱਡੇ ਵੱਡੇ ਜਥੇਦਾਰ ਕਹਿਲਾਉਣ ਵਾਲੇ ਸਾਰੇ ਉਹਦੇ ਖਿਲਾਫ ਖੜੇ। ਸਾਰੇ, ਸਾਰੇ ਦਾ ਮਤਲਬ ਸਾਰੇ, ਸਾਰੇ ਵਿਰੋਧ ਵਿੱਚ ਖੜੇ। ਤੇ ਇਹਨਾਂ ਚੀਕਾਂ ਮਾਰ ਮਾਰ ਕੇ ਕਿਹਾ ਗਵਰਨਮੈਂਟ ਅੱਗੇ, ਇਹਨਾਂ ਨੇ ਚੀਕਾਂ ਮਾਰ ਮਾਰ ਕੇ ਕਿਹਾ ਹਿੰਦੁਸਤਾਨ ਦੇ ਅੱਗੇ, ਦੁਸ਼ਮਣ ਅੱਗੇ ਕਿ ਇਹਨੂੰ ਚੱਕ ਲਓ, ਇਹਦੇ ਨਾਲ ਕੋਈ ਜਥੇਬੰਦੀ ਨਹੀਂ ਖੜੀ। ਪਤਾ ਸੀ ਸਾਨੂੰ ਤੁਹਾਡੀਆਂ ਪਹਿਲਾਂ ਹੀ ਕਰਤੂਤਾਂ ਦਾ। ਤੇ ਬਿਨਾਂ ਗੱਲ ਦਾ ਇੱਕ ਜੈਲਸੀ ਵਿੱਚ ਵਿਰੋਧ, ਆਪਣੇ ਆਪ ਨੂੰ ਵੱਡੇ ਵੱਡੇ ਮਹਾਨ ਕੌਮ ਦੇ ਜਥੇਦਾਰ ਕਹਿਲਾਉਣ ਵਾਲੇ, ਵੱਡੀਆਂ ਵੱਡੀਆਂ ਜਥੇਬੰਦੀਆਂ ਵਾਲੇ, ਵੱਡੇ ਵੱਡੇ ਕਿਤਾਬਾਂ ਲਿਖਣ ਵਾਲੇ, ਸੰਘਰਸ਼ ਦੀ ਮਾਂ, ਸੰਘਰਸ਼ ਦੀ ਭੈਣ, ਸੰਘਰਸ਼ ਦੀ ਚਾਚੀ ਸੱਸ, ਸੰਘਰਸ਼ ਦੀ ਤਾਈ ਸੱਸ ਕਹਿਲਾਉਣ ਵਾਲੇ ਆਪਣੇ ਆਪ ਨੂੰ ਸਾਰੇ ਖਿਲਾਫ ਖੜੇ। ਕਿਉਂ ਬਈ, ਕਿਹੜੀ ਗੱਲ, ਕੀ ਮਾੜਾ ਕੀਤਾ ਅੰਮ੍ਰਿਤਪਾਲ ਸਿੰਘ ਨੇ? ਇਸ ਗੱਲ ਦਾ ਜਵਾਬ ਦਓਗੇ? ਬੜਿਆਂ ਨੂੰ ਮਿਰਚਾਂ ਲੱਗਣੀਆਂ ਇਸ ਵੀਡੀਓ ਮੇਰੀ ਤੋਂ, ਮੈਨੂੰ ਕੋਈ ਕੇਅਰ ਨਹੀਂ ਗੀ। ਸੱਚ ਬੋਲਦੇ ਆਏ ਆ, ਬੋਲਾਂਗੇ। ਗੋਲੀ ਮਾਰ ਦਿਓ ਜੇ ਨਹੀਂ ਝੱਲਿਆ ਜਾਂਦਾ ਤੇ, ਠੀਕ ਆ, ਗੋਲੀ ਮਾਰ ਦਿਓ। ਤੇ ਤੁਸੀਂ ਸਾਰੇ ਅੱਜ ਉਹਦੇ ਖਿਲਾਫ ਪਏ, ਕੋਈ ਉਹਨੂੰ ਕਾਤਲ ਦੱਸਣ ਦਿਆ, ਕੋਈ ਕੁਝ ਦੱਸਣ ਦਿਆ, ਕੋਈ ਕਹਿੰਦਾ ਕੱਲ ਦਾ ਜਵਾਕ ਆ ਗਿਆ ਏ, ਪਰਸੋਂ ਦਾ ਜਵਾਕ ਆ ਗਿਆ। ਅੱਛਾ, ਤੁਸੀਂ ਆਪਣੇ ਆਪ ਨੂੰ ਬੜਾ ਵੱਡੇ ਕਹਿਲਾਉਣੇ ਆ ਕਿ ਜਦੋਂ ਤੁਸੀਂ ਕੌਮ ਦੇ ਵਿੱਚ ਵਿਚਰੇ ਸੀ, ਤੁਸੀਂ 50-50 ਸਾਲਾਂ ਦੇ ਸੀ ਜਿਹੜੇ ਮਾਂ ਦੀ ਢਿੱਡ ਚੋਂ ਜੰਮੇ। ਜੋ ਅੱਜ ਦਾ ਜਵਾਕ ਆ ਤੇ ਜਾਂ ਕੱਲ ਦਾ ਜਵਾਕ ਕਹਿੰਦੇ ਤੁਸੀਂ, ਕੀ ਤੁਸੀਂ ਠੇਕਾ ਲਿਆ ਕੌਮ ਦਾ ਵੀ ਅਸੀਂ ਗੱਲ ਕਰ ਸਕਦੇ ਕੌਮ ਦੀ? ਉਹ ਵੀ ਗੱਲ ਇਹ ਕਰਨੀ ਵੀ ਕੌਮ ਦਾ ਬੇੜਾ ਗਰਕ ਕਰਨ ਵਾਲੀ ਗੱਲ ਕਰਨੀ ਤੁਸੀਂ, ਚੜ੍ਹਦੀ ਕਲਾ ਵਾਲੀ ਨਹੀਂ। ਤੇ ਨੌਜਵਾਨ ਜਿਹੜੇ ਆ ਨਾ, ਉਹ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਨਾ ਕਰਨ। ਤੇ ਜੇ ਕੋਈ ਆ ਗਿਆ, ਉਹਨੂੰ ਕਹਿ ਦੇਣਾ ਇਹ ਕੱਲ ਦਾ ਜਵਾਕ ਆ ਗਿਆ, ਜਾਂ ਬਾਈ ਦੀਪ ਸਿੰਘ ਸਿੱਧੂ ਦੇ ਨਾਲ ਕੀਤਾ ਸੀ ਇਹਨਾਂ ਨੇ, ਇਹ ਘੋਨੇ ਮੋਨੇ ਹੁਣ ਸਾਨੂੰ ਦੱਸਣਗੇ, ਐਂ ਕਰਨਗੇ, ਜਿਉਂ ਕਰਨਗੇ। ਉਹ ਤੁਹਾਡੇ ਕੋਲ ਤਾਂ ਤੁਸੀਂ ਇੰਨੇ ਦਹਾਕਿਆਂ ਤੋਂ ਇੱਥੇ ਬੈਠੇ ਆ, ਤੁਸੀਂ ਕਰ ਲੈਂਦੇ, ਜਾਂ ਅੱਜ ਵੀ ਕਰ ਲਓ, ਜੇਲ੍ਹ ਦੇ ਵਿੱਚ ਬੈਠਾ ਵਾ ਉਹ, ਕਰ ਲਓ। ਤੁਹਾਨੂੰ ਕਿਸੇ ਨੇ ਡੱਕਿਆ? ਤੁਹਾਨੂੰ ਅੰਮ੍ਰਿਤਪਾਲ ਸਿੰਘ ਨੇ ਡੱਕਿਆ ਵੀ ਤੁਸੀਂ ਆਹ ਚੀਜ਼ਾਂ ਨਾ ਕਰੋ? ਤੁਸੀਂ ਤਾਂ ਪਹਿਲਾਂ ਦੇ ਬੈਠੇ ਆ। ਉਹਨੇ ਤੁਹਾਡਾ ਸਾਰਿਆਂ ਦਾ ਸਤਿਕਾਰ ਕੀਤਾ, ਕੱਲੇ ਕੱਲੇ ਤੁਹਾਡੇ ਕੋਲ ਗਿਆ ਉਹ, ਪਰ ਤੁਹਾਡੀ ਫਿਰ ਵੀ ਜੈਲਸੀ।
ਕਿਉਂਕਿ ਤੁਸੀਂ ਹਿੰਦੁਸਤਾਨ ਦੇ ਟੂਲ ਬਣ ਚੁੱਕੇ ਹੋ। ਤੁਸੀਂ ਉਹਨਾਂ ਦੇ ਥੱਲੇ ਗੁਲਾਮ ਬਣ ਕੇ ਤੇ ਮੈਂ ਮੈਂ ਮੇਂਗੜਿਆਂ ਵਾਂਗੂ ਤੁਸੀਂ ਇਸ ਹਿੰਦੁਸਤਾਨ ਦੇ ਥੱਲੇ ਕਰ ਰਹੇ ਹੋ। ਸਾਨੂੰ ਕੋਈ ਭੁੱਲ ਨਹੀਂ ਹੈਗੀ, ਠੀਕ ਆ? ਬਿਨਾਂ ਗੱਲ ਦਾ ਵਿਰੋਧ ਤੁਹਾਡਾ, ਬਿਨਾਂ ਗੱਲ ਦਾ ਸਾਰੇ ਦੇ ਸਾਰੇ ਤੁਸੀਂ ਉਹਦੇ ਮਗਰ ਪੈ ਗਏ। ਹਾਏ ਇਹ ਤਾਂ ਕਾਤਲ ਆ ਜੀ, ਹਾਏ ਕੱਲ ਦਾ ਜਵਾਕ ਆ ਗਿਆ, ਹਾਏ ਐ ਹੋ ਗਿਆ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਲੱਖ ਦੀ ਲਾਹਨਤ ਤੁਹਾਡੇ ਤੇ। ਉਹ ਹੱਥ ਜੋੜ ਕੇ ਬੇਨਤੀ ਆ, ਉਹ ਹੱਥ ਜੋੜ ਕੇ ਬੇਨਤੀ ਆ, ਉਹ ਬੁੱਢੜਿਓ, ਛੱਡ ਦੋ ਕੌਮ ਦਾ ਖਹਿੜਾ, ਬਣ ਲੈਣ ਦੋ ਕੁਝ। ਨਾ ਤੁਸੀਂ ਬਣਾਇਆ ਤੇ ਨਾ ਤੁਸੀਂ ਬਣਨ ਦੇਣਾ, ਤੇ ਜੇ ਕੋਈ ਆ ਗਿਆ ਤੇ ਉਹਦੀਆਂ ਲੱਤਾਂ ਖਿੱਚਣ ਤੇ ਲੱਗੇ ਆ, ਤੇ ਹਿੰਦੁਸਤਾਨ ਦੇ ਟੂਲ ਬਣ ਕੇ ਤੇ ਹਿੰਦੁਸਤਾਨ ਦੀ ਵਫਾਦਾਰੀ ਨਿਭਾਉਣ ਦੇ ਤੁਸੀਂ। ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਇਹਦਾ ਦੂਜਾ ਪਾਰਟ ਵੀ ਆਊਗਾ ਤੇ ਨਾਂ ਲੈ ਲੈ ਕੇ ਮੈਂ ਗੱਲ ਕਰਨੀ। ਹੁਣ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਕਿਸੇ ਦਾ ਡਰ ਨਹੀਂ ਹੈਗਾ, ਕਿਉਂਕਿ ਤੁਸੀਂ ਸਾਰੇ ਉਹਦੇ ਖਿਲਾਫ ਖੋਲੇ ਬੈਠੇ ਹੋ। ਆ ਅਜਨਾਲੇ ਵਰਗੇ ਜਿਹਨੂੰ ਕੌਮ ਗਾਲਾਂ ਕੱਢਦੀ ਆ, ਇਹਨਾਂ ਦੀ ਕਿਤੇ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਲਿਓ ਤੇ ਇਹਨਾਂ ਦੇ ਕਮੈਂਟ ਕਿਤੇ ਪੜ੍ਹ ਲਿਓ। ਉਹ ਬਸ਼ਰਮੋ, ਤੁਸੀਂ ਵੀ ਆਪਦੇ ਕਮੈਂਟ ਪੜ੍ਹ ਲਿਆ ਕਰੋ, ਤੁਹਾਨੂੰ ਗਾਲ ਵਰਦੀ ਆ। ਕਿਉਂ ਵਰਦੀ ਆ? ਕਿਉਂਕਿ ਤੁਸੀਂ ਬੇੜਾ ਗਰਕ ਕੀਤਾ ਕੌਮ ਦਾ। ਤੁਸੀਂ ਕੁਝ ਨਹੀਂ ਕੀਤਾ, ਨੁਕਸਾਨ ਹੀ ਕੀਤਾ ਕੌਮ ਦਾ। ਸਿਰਫ ਆਹ ਪੱਲੇ ਤੁਹਾਡੇ, ਤੁਹਾਨੂੰ ਤਾਂ ਗਾਲ ਵਰਦੀ ਆ। ਬਸ਼ਰਮੋ, ਚੈੱਕ ਕਰ ਲਿਆ ਕਰੋ ਆਪਣੀਆਂ ਵੀਡੀਓ ਪਾ ਕੇ ਬਾਅਦ ਦੇ ਵਿੱਚ ਤੁਹਾਨੂੰ ਕਿਵੇਂ ਲਾਹਨਤਾਂ ਪੈਂਦੀਆਂ। ਹੱਦ ਹੁੰਦੀ ਕਿਸੇ ਗੱਲ ਦੀ ਹੱਦ। ਇਹੀ ਕੁਝ ਤੁਸੀਂ ਪਹਿਲਾਂ ਜਿਹੜਾ ਕੋਈ ਵੀਰ ਭਰਾ ਉੱਠਿਆ ਉਹਦੇ ਨਾਲ ਕੀਤਾ, ਤੁਸੀਂ ਉਹੀ ਕੁਝ ਕਰਦੇ ਪਏ ਆ। ਮੇਰੇ ਇਸ ਸਵਾਲ ਦਾ ਜਵਾਬ ਦੇ ਸਕਦੇ ਕਿ ਉਹਨੇ ਗਲਤ ਕੀ ਕੀਤਾ? ਕੀ ਮਾਵਾਂ ਦੇ ਪੁੱਤ ਨਸ਼ੇ ਤੋਂ ਹਟਾਏ, ਉਹਨੇ ਗਲਤ ਕਰ ਦਿੱਤਾ? ਗੁਰੂ ਪਿਤਾ ਦਾ ਬਖਸ਼ਿਆ ਹੋਇਆ ਅੰਮ੍ਰਿਤ ਛਕਣ ਦੀ ਜੇ ਉਹਨੇ ਗੱਲ ਕੀਤੀ, ਕਿਉਂਕਿ ਹਰੇਕ ਸਿੱਖ ਦਾ ਫਰਜ਼ ਵਾ ਇਹ ਹੋਕਾ ਦੇਣਾ ਕਿ ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਉਹਨੇ ਕੋਈ ਆ ਕੇ ਵੱਖ ਨਹੀਂ ਕਹਿ ਦਿੱਤਾ। ਤੇ ਕਈਆਂ ਨੇ ਇੱਥੋਂ ਤੱਕ ਕਹਿ ਦਿੱਤਾ, ਜਦੋਂ ਸ੍ਰੀ ਅਨੰਦਪੁਰ ਸਾਹਿਬ ਅੰਮ੍ਰਿਤ ਛਕਣ ਗਏ ਸੀ, ਇਹਨੇ ਜੀ ਇਵੈਂਟ ਕਰ ਲਿਆ ਉੱਥੇ, ਇੰਨੇ ਲੋਕ ਸੱਦ ਲਏ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਉਹਨੇ ਕਿਹਾ ਸੀ ਮੈਂ ਅੰਮ੍ਰਿਤ ਛਕਣ ਚੱਲਿਆ, ਜਿਹੜੇ ਵੀਰ ਭਰਾ ਨੇ ਉੱਥੇ ਆਉਣਾ, ਠੀਕ ਆ, ਉਹ ਆ ਸਕਦਾ, ਤੇ ਉਹਦੇ ਨਾਲ ਜਿਹੜਾ ਵਾ ਸੰਗਤ ਚਲੇਗੀ। ਤੇ ਉਹਨਾਂ ਗੁਰੂ ਦਾ ਅੰਮ੍ਰਿਤ ਛਕਿਆ, ਠੀਕ ਆ। ਇੱਥੋਂ ਤੱਕ ਵੀ ਇਹਨਾਂ ਦੇ ਕਈਆਂ ਦੇ ਸਵਾਲ, ਜਿਹੜੇ ਜੀ ਇਹਦੇ ਅੰਮ੍ਰਿਤ ਛਕਾਏ ਹੋਏ ਵਾਲੇ ਆ ਜਿਹੜੇ ਜੀ, ਉਹ ਲੱਭਦੇ ਨਹੀਂ ਹੁਣ, ਉਹ ਕਿੱਥੇ ਗਏ ਆ ਜੀ, ਉਹ ਤਾਂ ਕੱਚੇ ਸੀ, ਐ ਸੀ, ਜਿਉਂ ਸੀ। ਓਏ ਅੰਮ੍ਰਿਤ ਗੁਰੂ ਸਾਹਿਬ ਦਾ ਵਾ, ਅੰਮ੍ਰਿਤਪਾਲ ਦਾ ਨਹੀਂ। ਇੰਨੇ ਅੰਨੇ ਹੋ ਗਏ ਤੁਸੀਂ ਵਿਰੋਧ ਦੇ ਵਿੱਚ, ਤੁਸੀਂ ਕਿੱਥੋਂ ਤੱਕ ਉਂਗਲਾਂ ਉਠਾ ਰਹੇ ਹੋ, ਇੱਥੋਂ ਤੱਕ ਅੰਨੇ ਹੋ ਗਏ ਤੁਸੀਂ। ਵੀਡੀਓ ਲੰਬੀ ਹੋ ਜਾਣੀ ਆ, ਠੀਕ ਆ। ਅਗਲੀ ਵੀਡੀਓ ਦੇ ਵਿੱਚ ਨਾਂ ਲੈ ਲੈ ਕੇ ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਸੀਂ ਦੁਖੀ ਕਰਕੇ ਰੱਖ ਦਿੱਤਾ, ਠੀਕ ਆ। ਸਾਰੇ ਤੁਸੀਂ, ਕਿਸੇ ਨੂੰ ਆਪਦੇ ਇਲੈਕਸ਼ਨਾਂ ਦਾ ਡਰ ਵਾ, ਆਪਣੀ ਕੁਰਸੀ ਦਾ, ਕਿਸੇ ਨੂੰ ਆਪਣੀ ਪਾਰਟੀ ਦਾ ਡਰ ਆ, ਕਿਸੇ ਨੂੰ ਆਪਦੀ ਜਥੇਬੰਦੀ ਦਾ ਡਰ ਵਾ ਕਿ ਕੌਮ ਨੂੰ ਅਸੀਂ ਇਦਾਂ ਹੀ ਜਿਹੜਾ ਵਾ ਬੁੱਧੂ ਬਣਾਈ ਚੱਲੀਏ ਤੇ ਜੇ ਕੋਈ ਆਇਆ ਉਹਨੂੰ ਪਹਿਲਾਂ ਹੀ ਭੰਡ ਦੋ, ਉਹਨੂੰ ਕਾਤਲ ਕਹਿ ਦੋ। ਇਹ ਨਹੀਂ ਚੱਲਣ ਦੇਣਾ ਕੌਮ ਨੇ ਹੁਣ, ਠੀਕ ਆ, ਇਹ ਨਹੀਂ ਚੱਲਣ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।